ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਤੇ ਅੱਜ ਮੈਂ ਤੁਹਾਨੂੰ ਲੈ ਕੇ ਆਇਆ ਝਬਾਲ ਤੋਂ ਅਟਾਰੀ ਰੋਡ ਦੇ ਉੱਤੇ ਪਿੰਡ ਹੈ ਸਰਾਏ ਇਮਾਨਤ ਖਾਂ, ਜਿਹੜਾ ਪੁਰਾਣਾ ਪਿੰਡ ਹੈ। ਤੇ ਸਰਾਏ ਇਮਾਨਤ ਖਾਂ ਦੇ ਜਿਹੜਾ ਪਿੰਡ ਦਾ ਇਤਿਹਾਸ ਹੈ ਤੇ ਉਹ ਤੁਹਾਨੂੰ ਪੂਰਾ ਦਿਖਾਊਂਗਾ ਵੀਡੀਓ ਦੇ ਵਿੱਚ। ਤੇ ਦੇਖਦੇ ਰਹੋ ਵੀਡੀਓ ਨੂੰ, ਸ਼ੁਰੂ ਤੋਂ ਐਂਡ ਤੱਕ ਦੇਖਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤੇ ਲਾਈਕ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਲੱਗਿਆ ਇਸ ਪਿੰਡ ਦਾ ਇਤਿਹਾਸ। ਤੇ ਤੁਹਾਨੂੰ ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਮਿਲੂਗੀ। ਜਿਹੜਾ ਲਾਹੌਰ ਤੋਂ ਦਿੱਲੀ ਨੂੰ ਰਾਸਤਾ ਜਾਂਦਾ ਸੀ, ਉਹ ਐਸ ਪਿੰਡ ਦੇ ਵਿੱਚ ਦੀ ਮੇਨ ਰਾਸਤਾ ਜਾਂਦਾ ਸੀ ਤੇ ਮੈਂ ਤੁਹਾਨੂੰ ਪੂਰਾ ਵੀਡੀਓ ਦੇ ਰਾਹੀਂ ਦਿਖਾਊਂਗਾ। ਇਹ ਮੇਰੇ ਪਿੱਛੇ ਖੂਹ ਹੈ, ਇਹਦੇ ਬਾਰੇ ਵੀ ਤੁਹਾਨੂੰ ਪੂਰਾ ਵੀਡੀਓ ਦੇ ਵਿੱਚ ਦੱਸੂੰਗਾ ਤੇ ਅੱਗੇ ਜਿਹੜੀਆਂ ਸਰਾਵਾਂ ਬਣੀਆਂ ਸੀ ਉਹਦੇ ਬਾਰੇ ਵੀ ਤੁਹਾਨੂੰ ਪੂਰੀ ਨੌਲੇਜ, ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦਿੱਤੀ ਜਾਊਗੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਕਿਉਂਕਿ ਬਹੁਤ ਵੱਡਾ ਜਿਹੜਾ ਇਸ ਪਿੰਡ ਦਾ ਇਤਿਹਾਸ ਹੈ ਤੇ ਉਹਦੇ ਬਾਰੇ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਪੂਰਾ ਦੱਸਣ ਜਾ ਰਿਹਾ। ਦੇਖਣ ਯੋਗ ਚੀਜ਼ ਹੈ ਇਹ ਖੂਹ ਨੂੰ, ਦੇਖ ਕੇ ਜਾਇਓ ਜਦੋਂ ਵੀ ਤੁਸੀਂ ਕਦੇ ਤਰਨ ਤਾਰਨ ਆਓ। ਤੇ ਦੋਸਤੋ, ਇਹਦਾ ਸਹੀ ਜਿਹੜਾ ਪ੍ਰੋਪਰ ਐਡਰੈਸ ਹੈ ਉਹ ਹੈ ਤਰਨ ਤਾਰਨ ਤੋਂ ਝਬਾਲ ਰੋਡ ਤੇ ਸਰਾਏ ਇਮਾਨਤ ਖਾਂ ਪਿੰਡ ਦਾ ਨਾਂ ਹੈ। ਤੇ ਦੇਖ ਸਕਦੇ ਹੋ ਤੁਸੀਂ ਵੀ ਉਸ ਸਮੇਂ ਦਾ ਇਹ ਬਣਿਆ ਹੋਇਆ ਖੂਹ ਤੇ ਦਿਖਾ ਰਿਹਾ ਤੁਹਾਨੂੰ ਮੈਂ। ਜਿਹੜਾ ਇਹ ਖੂਹ ਹੈ, ਇਹ ਖੂਹ ਦੀ ਜਿਹੜੀ ਹਿਸਟਰੀ ਹੈ ਬਹੁਤ ਵਧੀਆ ਹਿਸਟਰੀ ਹੈ ਕਿ ਇਹ ਜਿਹੜਾ ਖੂਹ ਸੀਗਾ, ਇਹ ਜਿਹੜਾ ਖੂਹ ਬਣਾਇਆ ਗਿਆ ਸੀ, ਇਹ ਖੂਹ ਦੇ ਵਿੱਚ ਪਾਣੀ ਤਕਰੀਬਨ ਅੱਧ ਤੱਕ ਰਹਿੰਦਾ ਸੀ, ਜਿੱਥੋਂ ਤੱਕ ਤੁਸੀਂ ਆਹ ਹਰੇ ਬਾਈ ਦੇਖ ਸਕਦੇ ਹੋ, ਇੱਥੋਂ ਤੱਕ ਇਹ ਖੂਹ ਦੇ ਵਿੱਚ ਪਾਣੀ ਹੁੰਦਾ ਸੀ। ਤੇ ਉਦੋਂ ਬਾਅਦ ਕੀ ਸੀ, ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਔੜ ਲੱਗ ਜਾਂਦੀ ਸੀ ਜਾਂ ਪਾਣੀ ਘਟਦਾ ਸੀ, ਤਾਂ ਜੇ ਬਿਲਕੁਲ ਵੀ ਪਾਣੀ ਘਟਦਾ ਸੀ ਤਾਂ ਉਦੋਂ ਥੱਲੇ ਇੱਕ ਆਹ ਛੋਟੀ, ਤੁਸੀਂ ਕਹਿ ਲਓ ਛੋਟਾ ਖੂਹ ਕਹਿ ਲਓ, ਚਾਹੇ ਇੱਕ ਥੱਲੇ ਛੋਟੀ ਖੇਲ ਕਹਿ ਲਓ ਵੀ ਖੂਹ ਦੇ ਵਿੱਚ ਬਣੀ ਹੋਈ ਸੀ, ਤਾਂ ਕਿ ਪਾਣੀ ਫੇਰ ਵੀ ਉਸ ਸਮੇਂ ਇਸ ਦੇ ਵਿੱਚ ਇਕੱਠਾ ਰਹਿੰਦਾ ਹੀ ਸੀ। ਇਹ ਤੁਸੀਂ ਦੇਖ ਸਕਦੇ ਹੋ। ਤੇ ਇਹਦਾ ਜਿਹੜਾ ਸਹੀ ਮਾਇਨੇ ਇਤਿਹਾਸ ਦੱਸਿਆ ਗਿਆ ਵੀ ਇਹ ਕਿਵੇਂ ਇਹ ਖੂਹ ਇੰਨਾ ਡੂੰਘਾ ਜਾਂ ਇਹ ਪੌੜੀਆਂ ਕਿਵੇਂ ਬਣਾਈਆਂ, ਕਿ ਪੁਰਾਣੇ ਸਮਿਆਂ ਦੇ ਵਿੱਚ ਕੂਲਰ ਏਸੀ ਨਹੀਂ ਹੁੰਦੇ ਸੀ ਤੇ ਉਸ ਟਾਈਮ ਆਹ ਤੁਸੀਂ ਉੱਤੋਂ ਛੱਤ ਦੇਖ ਸਕਦੇ ਹੋ, ਬਹੁਤ ਲੰਮਾ ਚੌੜਾ ਇਹ ਖੂਹ ਹੈ ਤੇ ਜ਼ਿਆਦਾ ਇਹ ਚੌੜਾਈ 'ਚ ਹੈ। ਤੇ ਉਦੋਂ ਹਵਾ ਜਿਹੜੀ ਇੱਥੋਂ ਉੱਤੋਂ ਪੈਂਦੀ ਸੀ ਤੇ ਆਹ ਦਰਵਾਜ਼ਿਆਂ 'ਚ ਹਵਾ ਕ੍ਰਾਸ ਹੋ ਕੇ ਤੇ ਅੱਗੇ ਜਿਹੜਾ ਦਰਵਾਜ਼ਾ ਬਣਿਆ ਹੋਇਆ ਉਹਦੇ ਉੱਤੇ ਛੱਤ ਸੀਗੀ ਪਹਿਲਾਂ ਆਹ ਸਾਰੇ ਖੂਹ ਦੇ ਉੱਤੇ, ਤੇ ਸਾਰੇ ਖੂਹ ਦੇ ਉੱਪਰ ਜਿਹੜੀ ਛੱਤ ਲੱਗੀ ਹੋਈ ਸੀਗੀ ਤਾਂ ਉਹ ਜਿਹੜੀ ਹਵਾ ਇੱਥੋਂ ਕ੍ਰਾਸ ਹੁੰਦੀ ਸੀ ਤਾਂ ਜਾ ਕੇ ਉਸ ਦਰਵਾਜ਼ੇ ਦੇ ਵਿੱਚ ਹਵਾ, ਠੰਡੀ ਹਵਾ ਉੱਥੋਂ ਦੀ ਕ੍ਰਾਸ ਹੁੰਦੀ ਸੀ। ਤਾਂ ਜਿਹੜਾ ਸਰਾਏ ਇਮਾਨਤ ਖਾਂ ਸੀ ਜਾਂ ਹੋਰ ਜਿੰਨੇ ਉਸ ਟਾਈਮ ਦੇ ਸੀਗੇ ਤਾਂ ਉਸ ਦਰਵਾਜ਼ੇ ਵਿੱਚ ਬਹਿੰਦੇ ਸੀ। ਤਾਂ ਉਸ ਦਰਵਾਜ਼ੇ ਵਿੱਚ ਜਦੋਂ ਬਹਿੰਦੇ ਸੀ ਤਾਂ ਉੱਥੇ ਉਹ ਇਹ ਖੂਹ ਦੇ ਵਿੱਚ ਦੀ ਹੋ ਕੇ ਤੇ ਇਸ ਰਾਸਤੇ ਹੋ ਕੇ ਠੰਡੀ ਹਵਾ ਦਰਵਾਜ਼ੇ ਦੇ ਵਿੱਚ ਦੀ ਕ੍ਰਾਸ ਕਰਦੀ ਸੀ।
ਇਹ ਫੇਰ ਦਿਖਾ ਦਿੰਦਾ ਤੁਹਾਨੂੰ ਮੈਂ, ਜਿਹੜੇ ਇਹ ਰਾਸਤਾ ਬਣਿਆ ਹੋਇਆ ਉੱਪਰੋਂ ਇੱਥੋਂ ਦੀ ਤੇ ਇੱਥੋਂ ਦੀ। ਜੇ ਇੱਥੇ ਪਾਣੀ ਜ਼ਿਆਦਾ ਹੁੰਦਾ ਸੀ ਤਾਂ ਇਸ ਜਗ੍ਹਾ ਵਿੱਚ ਦੀ, ਤੇ ਇਹ ਪੌੜੀਆਂ ਦੇ ਰਾਹੀਂ ਇੱਥੋਂ ਹਵਾ ਕ੍ਰਾਸ ਹੋ ਕੇ ਆ ਉੱਪਰ ਉਸ ਟਾਈਮ ਛੱਤ ਲੱਗੀ ਹੁੰਦੀ ਸੀ ਸਾਰੇ, ਪਰ ਹੁਣ ਜਿਵੇਂ ਜਿਵੇਂ ਸਮਾਂ ਢਲਦਾ ਗਿਆ ਤਾਂ ਇਹ ਉੱਤੋਂ ਛੱਤ ਇਹਦੀ ਡਿੱਗ ਪਈ। ਤੇ ਜਿਹੜਾ ਉਸ ਅੱਗੇ ਦਰਵਾਜ਼ਾ ਬਣਿਆ ਹੋਇਆ, ਉਹ ਵੀ ਤੁਸੀਂ ਦੇਖ ਸਕਦੇ ਹੋ, ਉਹ ਵੀ ਕਾਫੀ ਅੱਗੇ ਨਾਲੋਂ ਡਿੱਗ ਚੁੱਕਿਆ, ਢਹਿ ਚੁੱਕਿਆ। ਤੇ ਇਸ ਦਰਵਾਜ਼ੇ ਦੇ ਵਿੱਚ ਉਹ ਸਰਾਏ ਅਮਾਨਤ ਖਾਂ ਵਰਗੇ ਇੱਥੇ ਬਹਿੰਦੇ ਸੀ ਉਸ ਸਮੇਂ। ਤੇ ਦੋਸਤੋ, ਇਹ ਦਰਵਾਜ਼ੇ ਦੇ ਨਾਲ ਆਹ ਜਿਹੜੀਆਂ ਇੱਥੇ ਢਹੀਆਂ ਪਈਆਂ, ਇਹ ਸੀਗੀਆਂ ਪੌੜੀਆਂ, ਕਿਉਂਕਿ ਦਰਵਾਜ਼ਾ ਜਿਹੜਾ ਬਣਿਆ ਹੋਇਆ ਸੀ ਉਹ ਦੋ ਮੰਜ਼ਲਾ ਬਣਿਆ ਹੋਇਆ ਸੀ ਤੇ ਉਤਲੇ ਮੰਜ਼ਲ ਨੂੰ ਇਹ ਪੌੜੀਆਂ ਜਾਂਦੀਆਂ ਸੀ ਤੇ ਹੁਣ ਇਹ ਢਹਿ ਚੁੱਕੀਆਂ। ਇਹ ਦੋਸਤੋ ਦੱਸਿਆ ਜਾਂਦਾ ਕਿ 1490 ਤੋਂ ਲੈ ਕੇ 1510 ਦੇ ਵਿਚਕਾਰ ਦੀਆਂ ਇਹ ਗੱਲਾਂ, ਉਸ ਸਮੇਂ ਦੀਆਂ ਬਣੀਆਂ ਹੋਈਆਂ ਇਹ ਇਮਾਰਤਾਂ। ਦੋਸਤੋ, ਜਿਹੜਾ ਇਹਦਾ ਇਤਿਹਾਸ ਹੈ ਇਸ ਖੂਹ ਦਾ ਤੇ ਇਸ ਪਿੰਡ ਦਾ, ਸਰਾਏ ਇਮਾਨਤ ਖਾਂ, ਤੇ ਮੈਂ ਦਿਖਾਉਣਾ ਤੁਹਾਨੂੰ ਵੀ ਜਿਹੜਾ ਇਹ ਦਰਵਾਜ਼ਾ ਹੈ ਤੇ ਇਹ ਰਾਸਤਾ ਜਿਹੜਾ ਸੀਗਾ, ਇਹ ਲਾਹੌਰ ਤੋਂ ਦਿੱਲੀ ਦਾ ਮੇਨ ਰਾਸਤਾ ਸੀਗਾ। ਤੇ ਮੈਂ ਤੁਹਾਨੂੰ ਦਿਖਾਉਣਾ ਇਹ ਮੇਨ ਰਾਸਤਾ, ਉਸ ਸਮਿਆਂ ਦਾ ਇਹ ਲਾਹੌਰ ਤੋਂ ਦਿੱਲੀ ਦਾ ਮੇਨ ਰਾਸਤਾ ਸੀ। ਤੇ ਦੋਸਤੋ, ਉਸ ਟਾਈਮ ਇਸ ਰੋਡ ਦਾ ਜਿਹੜਾ ਇਹ ਰਾਸਤੇ ਦਾ ਨਾਂ ਸੀ, ਜਿਹੜਾ ਲਾਹੌਰ ਤੋਂ ਦਿੱਲੀ ਨੂੰ ਜਾਂਦਾ ਸੀ, ਸ਼ੇਰ ਸ਼ਾਹ ਸੂਰੀ ਮਾਰਗ। ਮੇਨ ਇਹੀ ਰਾਸਤਾ ਸੀ। ਜਿੰਨੇ ਮੁਸਾਫਰ ਆਉਂਦੇ ਸੀ ਜਾਂ ਜੋ ਲਾਹੌਰ ਤੋਂ ਆਉਂਦਾ ਸੀ ਤਾਂ ਇਸ ਰਾਸਤੇ ਦਿੱਲੀ ਨੂੰ ਜਾਂਦੇ ਸੀ। ਤੇ ਜਿਹੜੀ ਇਹ ਸਰਾਂ ਬਣਾਈ ਗਈ ਸੀ ਤਾਂ ਇਹ ਸਰਾਂ ਉਹਨਾਂ ਦੇ ਰੁਕਣ ਲਈ ਬਣਾਈ ਗਈ ਸੀ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਮੈਂ ਦਿਖਾ ਰਿਹਾ। ਤੁਸੀਂ ਜਦੋਂ ਵੀ ਤਰਨ ਤਾਰਨ ਤੋਂ ਝਬਾਲ ਰੋਡ ਤੇ ਤੁਹਾਨੂੰ ਇਹ ਪਿੰਡ ਮਿਲੂਗਾ, ਸਰਾਏ ਅਮਾਨਤ ਖਾਂ ਪਿੰਡ ਦਾ ਨਾਂ ਹੈ। ਤੇ ਇਹ ਤੁਹਾਨੂੰ ਮੈਂ ਮੇਨ ਜਿਹੜਾ ਦਿੱਲੀ ਤੋਂ ਲਾਹੌਰ ਦਾ ਰਾਸਤਾ ਸੀਗਾ, ਉਹ ਇਹ ਸੀ। ਸ਼ੇਰ ਸ਼ਾਹ ਸੂਰੀ ਮਾਰਗ ਇਸ ਰਾਸਤੇ ਦਾ ਨਾਂ ਸੀ। ਲਾਹੌਰ ਤੋਂ ਆਉਣ ਵਾਲਿਆਂ ਲਈ ਇਹੀ ਰਾਸਤਾ ਸੀਗਾ ਦਿੱਲੀ ਨੂੰ ਜਾਣ ਵਾਸਤੇ। ਤੇ ਇਹ ਜਿਹੜੇ ਤੁਸੀਂ ਦਰਵਾਜ਼ੇ ਦੇਖ ਸਕਦੇ ਹੋ, ਇਹ 1490 ਤੋਂ ਲੈ ਕੇ ਸੰਨ 1510 ਤੱਕ ਦੇ ਉਸ ਸਮਿਆਂ ਦੇ ਇਹ ਬਣੇ ਪਏ ਹੈ।
ਇਹ ਉਹਨਾਂ ਨੇ ਇੱਥੇ ਰੁਕਣ ਲਈ, ਰਹਿਣ ਲਈ, ਬਹਿਣ ਲਈ ਇਹ ਇੱਕ ਸਰਾਂ ਬਣਾਈ ਗਈ ਸੀ। ਤੇ ਅੱਜ ਵੀ ਇਹ ਛੋਟੀ ਇੱਟ, ਨਿੱਕੀ ਇੱਟ ਦਾ ਬਣਿਆ ਹੋਇਆ ਦਰਵਾਜ਼ਾ ਤੇ ਇਹ ਪਿੰਡ ਦੀਆਂ ਜਿਹੜੀਆਂ ਗਲੀਆਂ, ਇਹ ਉੱਦਾਂ ਹੀ ਮੌਜੂਦ ਹੈ, ਦੇਖ ਸਕਦੇ ਹੋ ਤੁਸੀਂ। ਅੱਗੇ ਮੈਂ ਤੁਹਾਨੂੰ ਦਿਖਾਉਣਾ ਹੈ ਜਿਹੜੇ ਉਹਨਾਂ ਵਾਲੇ ਉਸ ਸਮੇਂ ਜਿਹੜੇ ਮੁਸਾਫਰ ਲਾਹੌਰ ਤੋਂ ਦਿੱਲੀ ਨੂੰ ਆਉਂਦੇ ਸੀ, ਉਹਨਾਂ ਦੇ ਰੁਕਣ ਲਈ ਜਿਹੜੀਆਂ ਸਰਾਵਾਂ ਬਣਾਈਆਂ ਗਈਆਂ ਸੀ, ਉਹ ਸਰਾਵਾਂ ਵੀ ਮੈਂ ਤੁਹਾਨੂੰ ਦਿਖਾਉਣਾ। ਤੇ ਮੈਂ ਦਿਖਾ ਰਿਹਾ ਦੋਸਤੋ ਤੁਹਾਨੂੰ, ਜਿਹੜੇ ਉਸ ਸਮੇਂ ਮੁਸਾਫਰ ਜਿਹੜੇ ਲਾਹੌਰ ਤੋਂ ਦਿੱਲੀ ਨੂੰ ਜਾਂਦੇ ਸੀ, ਉਹਨਾਂ ਲਈ ਇਹ ਕਮਰੇ ਬਣਾਏ ਗਏ ਸੀ। ਤੇ ਇਹ ਕਮਰੇ ਤੁਹਾਨੂੰ ਮੈਂ ਦਿਖਾਉਣਾ ਹੈ ਅੰਦਰੋਂ, ਨਿੱਕੀ ਇੱਟ ਦੇ ਤੇ ਇੱਟਾਂ ਦੇ ਨਾਲ ਹੀ ਗੋਲ ਕਰਕੇ ਜਿਹੜੀ ਇਹ ਛੱਤ ਇਹਦੀ ਲਾਈ ਗਈ ਸੀ। ਦੇਖ ਸਕਦੇ ਹੋ ਤੁਸੀਂ, ਬਹੁਤ ਚੌੜੀਆਂ ਚੌੜੀਆਂ ਜਿਹੜੀਆਂ ਕੰਧਾਂ ਹੈ ਕੱਢੀਆਂ ਗਈਆਂ ਉਸ ਸਮੇਂ ਦੀਆਂ। ਘੱਟੋ ਘੱਟ ਵੀ ਤੁਸੀਂ ਇੱਕ ਕੰਧ ਹੈ ਜਿਹੜੀ 2-2, 3-3 ਫੁੱਟ ਚੌੜੀ ਕੰਧ ਕੱਢ ਕੇ ਇਹ ਸਰਾਵਾਂ ਫੇਰ ਬਣਾਈਆਂ ਗਈਆਂ ਸੀ ਔਰ ਨਿੱਕੀ ਇੱਟ ਦੀਆਂ ਸੀ। ਤੇ ਜਿੰਨੇ ਵੀ ਮੁਸਾਫਰ ਲਾਹੌਰ ਤੋਂ ਦਿੱਲੀ ਨੂੰ ਜਾਂਦੇ ਸੀ ਤਾਂ ਉਹਨਾਂ ਲਈ ਇਹ ਜਿਹੜੀਆਂ ਸਰਾਵਾਂ ਹੈ, ਜਿਹੜੇ ਕਮਰੇ ਆ, ਤੁਸੀਂ ਦੇਖ ਸਕਦੇ ਹੋ, ਇਹ ਬਣਾਏ ਗਏ ਸੀ ਉਸ ਸਮੇਂ। ਦੋਸਤੋ, ਜਿਹੜਾ ਸਰਾਏ ਇਮਾਨਤ ਖਾਂ ਰਾਜਾ ਸੀ, ਉਹਨੇ ਇਹ ਰੂਮ ਬਣਾਏ ਸੀ ਰੁਕਣ ਲਈ। ਤੇ ਅੱਜ ਕੱਲ੍ਹ ਦੇ ਦੌਰ 'ਚ ਇੱਥੇ ਬਹੁਤ ਸਾਰੀਆਂ punjabi ਅਤੇ ਹਿੰਦੀ ਜਿਹੜੀਆਂ ਮੂਵੀਆਂ ਉਹ ਸ਼ੂਟ ਹੋਈਆਂ, ਜਿਵੇਂ ਕਿ ਪਿੰਜਰ ਹੋ ਗਈ, ਗੋਰਿਆਂ ਨੂੰ ਦਫਾ ਕਰੋ, ਹੋਰ ਵੀ ਬਹੁਤ ਮੂਵੀਆਂ ਜਿਹੜੀਆਂ ਉਹ ਇੱਥੇ ਸ਼ੂਟ ਹੁੰਦੀਆਂ ਰਹਿੰਦੀਆਂ ਅਕਸਰ। ਤੇ ਇਹ ਜਿਹੜੀਆਂ ਇਹ ਮੂਵੀਆਂ ਸ਼ੂਟ ਹੋਈਆਂ ਇੱਥੇ, ਤੇ ਤੁਸੀਂ ਉਹਨਾਂ ਮੂਵੀਆਂ ਦੇ ਵਿੱਚ ਵੀ ਇਹਨਾਂ ਨੂੰ ਦੇਖ ਸਕਦੇ ਹੋ ਇਸ ਨੂੰ। ਇਹ ਪੁਰਾਣਾ ਕਿਲ੍ਹਾ ਹੈ ਸਰਾਏ ਇਮਾਨਤ ਖਾਂ ਦਾ, ਤੇ ਅੱਜ ਵੀ ਇਸੇ ਨਾਂ ਦੇ ਨਾਲ ਇਸ ਪਿੰਡ ਨੂੰ ਜਾਣਿਆ ਜਾਂਦਾ, ਸਰਾਏ ਇਮਾਨਤ ਖਾਂ ਦੇ ਨਾਂ ਦੇ ਨਾਲ ਇਸ ਪਿੰਡ ਨੂੰ ਜਾਣਿਆ ਜਾਂਦਾ ਹੈ। ਤੇ ਇਹ ਬਹੁਤ ਸਾਰੀਆਂ ਸਰਾਵਾਂ ਜਿਹੜੀਆਂ ਇੱਥੇ ਬਣੀਆਂ ਹੋਈਆਂ ਸੀ ਉਸ ਸਮੇਂ ਦੀਆਂ। ਬਹੁਤ ਪੁਰਾਣਾ ਜਿਹੜਾ ਇਤਿਹਾਸ ਹੈ ਉਹ ਇਸ ਪਿੰਡ ਦੇ ਵਿੱਚ ਅੱਜ ਵੀ ਮੌਜੂਦ ਹੈ। ਦੋਸਤੋ, ਮੈਂ ਤੁਹਾਨੂੰ ਉਦੋਂ ਉੱਪਰ ਦੀ ਜਿਹੜੀ ਬਿਲਡਿੰਗ ਆ ਉਹ ਦਿਖਾਉਣਾ ਹੈ ਇਸ ਦਰਵਾਜ਼ੇ ਦੀ। ਤੇ ਇੱਥੇ ਦਿਲਜੀਤ ਦੋਸਾਂਝ ਦੀ ਮੂਵੀ ਵੀ ਸ਼ੂਟ ਹੋਈ ਹੈ, ਹਜੇ ਤੱਕ ਉਹਨਾਂ ਨੇ ਰਿਲੀਜ਼ ਨਹੀਂ ਕੀਤੀ। ਤੇ ਇਸ ਦਰਵਾਜ਼ੇ ਦੇ ਵਿੱਚ ਜਿਹੜੇ ਤੁਸੀਂ ਦੇਖ ਸਕਦੇ ਹੋ ਗੇਟ ਰੱਖੇ ਗਏ ਆ, ਜਿੱਦਾਂ ਇਹ ਦਿਖਾ ਰਿਹਾ ਤੁਹਾਨੂੰ ਮੈਂ। ਤਾਂ ਇਸ ਦਰਵਾਜ਼ੇ ਦੇ ਵਿੱਚ ਜਦੋਂ ਇੱਥੇ ਬਹਿੰਦੇ ਸੀ ਤਾਂ ਬਹੁਤ ਠੰਡੀ ਹਵਾ ਆਉਂਦੀ ਸੀ, ਤੇ ਅੱਜ ਵੀ ਇੱਥੇ ਉੱਪਰ ਹੁਣ ਬਹੁਤ ਜ਼ਿਆਦਾ ਹਵਾ ਲੱਗ ਰਹੀ ਹੈ। ਤੇ ਇਸ ਜਗ੍ਹਾ ਤੇ ਦੱਸਿਆ ਜਾਂਦਾ ਕਿ ਜਿਹੜਾ ਤੁਹਾਨੂੰ ਮੈਂ ਖੂਹ ਦਿਖਾਇਆ ਹੈ, ਇੱਥੋਂ ਸੁਰੰਗ ਜਾਂਦੀ ਸੀ ਉਸ। ਦੋਸਤੋ, ਦੱਸਿਆ ਜਾਂਦਾ ਕਿ ਇਸ ਦਰਵਾਜ਼ੇ ਤੋਂ ਇੱਕ ਉਸ ਖੂਹ ਨੂੰ ਸੁਰੰਗ ਜਾਂਦੀ ਸੀ, ਜਿੱਥੇ ਰਾਣੀਆਂ ਜਿਹੜੀਆਂ ਸੀਗੀਆਂ, ਜੋ ਇੱਥੇ ਸਰਾਂ ਦੇ ਵਿੱਚ ਰਹਿੰਦੀਆਂ ਸੀ, ਉਹ ਉਸ ਖੂਹ ਦੇ ਉੱਤੇ ਇਸ਼ਨਾਨ ਕਰਦੀਆਂ ਸੀ। ਤੇ ਮੈਂ ਤੁਹਾਨੂੰ ਦਿਖਾ ਰਿਹਾ, ਇੱਥੇ ਬਹੁਤ ਸਾਰੀਆਂ punjabi ਮੂਵੀਆਂ ਜਿਹੜੀਆਂ ਸ਼ੂਟ ਹੋਈਆਂ, ਤੇ ਇੱਥੇ ਤਕਰੀਬਨ punjabi ਜਿਹੜੇ ਗੀਤ ਹੈ, ਹਿੰਦੀ ਮੂਵੀਆਂ, punjabi ਮੂਵੀਆਂ ਇੱਥੇ ਅਕਸਰ ਸ਼ੂਟ ਹੁੰਦੀਆਂ ਰਹਿੰਦੀਆਂ ਇਸ ਪਿੰਡ ਦੇ ਵਿੱਚ। ਤੇ ਇਸ ਪਿੰਡ ਦੇ ਵਿੱਚ ਜਿੰਨੇ ਵੀ ਘਰ ਹੈ, ਪਰ ਗਲੀ ਦੇ ਵਿੱਚ ਕੰਧਾਂ ਜਿਹੜੀਆਂ ਉਹ ਨਿੱਕੀ ਇੱਟ ਦੀਆਂ ਹੈ। ਤੇ ਦੋਸਤੋ, ਇਹ ਮੈਂ ਤੁਹਾਨੂੰ ਦੱਸਦਾ ਕਿ ਇਹ ਉਸ ਸਮੇਂ ਸਰਾਏ ਇਮਾਨਤ ਖਾਂ ਨੇ ਇਹ ਪਿੰਡ ਵਸਾਇਆ ਸੀ ਆਪਦਾ। ਤੇ ਇਹ ਖੂਹ ਹੈ ਤੇ ਇਹ ਹੈਗਾ ਜੀ ਉਹਨਾਂ ਦਾ ਮਕਬਰਾ, ਜਿਹਨੂੰ ਮਕਬਰਾ ਕਹਿੰਦੇ ਸੀ। ਕਿ ਇੱਥੇ ਤੁਹਾਨੂੰ ਮੈਂ ਦਿਖਾਉਣਾ ਕਿ ਦਿਖਾ ਰਿਹਾ ਤੁਹਾਨੂੰ ਉਸ ਸਮੇਂ ਜਿਹੜਾ ਇਹਨਾਂ ਨੇ ਇੱਥੇ ਮਕਬਰਾ ਬਣਾਇਆ ਸੀ, ਤਾਂ ਉਹ ਤੁਸੀਂ ਦੇਖ ਸਕਦੇ ਹੋ। ਦਿਖਾ ਰਿਹਾ ਤੁਹਾਨੂੰ ਮੈਂ ਅੰਦਰੋਂ ਉਹਨਾਂ ਦਾ ਉਸ ਸਮੇਂ ਦਾ ਜਿਹੜਾ ਇਹ ਮਕਬਰਾ ਇੱਥੇ ਬਣਾਇਆ ਗਿਆ ਸੀ। ਤਾਂ ਤੇ ਇਹ ਜਿਹੜਾ ਮਕਬਰਾ ਇੱਥੇ ਬਣਾਇਆ ਗਿਆ ਸੀ, ਤਾਂ ਉਸ ਸਮੇਂ ਜਿਹੜੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਜਿਹੜੇ ਸਰੀਰ ਛੱਡਦੇ ਸੀ, ਤਾਂ ਉਹ ਇੱਥੇ ਉਹਨਾਂ ਨੂੰ ਦਫਨਾਇਆ ਜਾਂਦਾ ਸੀ। ਤਾਂ ਇਸ ਸਮੇਂ ਵੀ ਉਹਨਾਂ ਦਾ ਜਿਹੜਾ ਨਾਂ ਹੈ ਉਹ ਇੱਥੇ ਲਿਖਿਆ ਗਿਆ ਹੈ, ਕਿਸ ਕਿਸ ਨੂੰ ਇੱਥੇ ਦਫਨਾਇਆ ਗਿਆ, ਇਹ ਉਰਦੂ ਦੇ ਵਿੱਚ ਅੱਜ ਵੀ ਇੱਥੇ ਲਿਖਿਆ ਗਿਆ ਹੈ। ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਮੈਂ ਦਿਖਾ ਰਿਹਾ। ਉਹਨਾਂ ਦੇ ਪਰਿਵਾਰ ਦੇ ਜਿਹੜੇ ਮੈਂਬਰ ਸੀ, ਉਹਨਾਂ ਨੂੰ ਹੀ ਇੱਥੇ ਦਫਨਾਇਆ ਜਾਂਦਾ ਸੀ। ਤਾਂ ਇਹ ਦੇਖੋ, ਉਸ ਸਮੇਂ ਜਿਨ੍ਹਾਂ ਨੂੰ ਇੱਥੇ ਦਫਨਾਇਆ ਗਿਆ, ਉਹਨਾਂ ਦੇ ਇੱਥੇ ਨਾਂ ਲਿਖੇ ਹੋਏ ਹੈ ਉਰਦੂ ਦੇ ਵਿੱਚ। ਇਹ ਦੋਸਤੋ, ਇਹ ਦਿਖਾਉਣਾ ਤੁਹਾਨੂੰ ਮੈਂ ਜਿਹੜਾ ਚੜ੍ਹਦੇ ਬੰਨੇ ਦਰਵਾਜ਼ਾ ਸੀ, ਜਿਹੜਾ ਦਿੱਲੀ ਤੋਂ ਆਉਂਦਾ ਸੀ। ਜਿਹੜੇ ਮੁਸਾਫਰ ਦਿੱਲੀ ਤੋਂ ਲਾਹੌਰ ਨੂੰ ਜਾਂਦੇ ਸੀ, ਉਹਨਾਂ ਲਈ ਸੀਗਾ ਜੀ ਇਹ ਦਰਵਾਜ਼ਾ। ਇਹ ਦੇਖ ਸਕਦੇ ਹੋ ਤੁਸੀਂ।
ਦੋਸਤੋ, ਉਸ ਸਮੇਂ ਦੇ ਇਹ ਪਿੰਡ ਦੇ ਦੋ ਦਰਵਾਜ਼ੇ ਸੀ, ਜਿਹੜੇ ਦੋ ਦਰਵਾਜ਼ੇ ਬਣਾਏ ਗਏ ਸੀ। ਜਿਹੜਾ ਇਹ ਦਰਵਾਜ਼ਾ ਹੈ, ਇਹ ਚੜ੍ਹਦੇ ਬੰਨੇ ਹੈ, ਜਿਹੜਾ ਦਿੱਲੀ ਤੋਂ ਲਾਹੌਰ ਨੂੰ ਗੇਟ ਜਾਂਦਾ ਸੀ। ਤਾਂ ਦਿੱਲੀ ਤੋਂ ਜਦੋਂ ਲਾਹੌਰ ਨੂੰ ਜਿਹੜੇ ਰਾਹੀ ਜਾਂਦੇ ਸੀ ਜਾਂ ਮੁਸਾਫਰ ਜਾਂਦੇ ਸੀ, ਤਾਂ ਉਹਨਾਂ ਨੂੰ ਐਸ ਗੇਟ ਤੇ ਐਂਟਰੀ ਕਰਕੇ ਇੱਥੇ ਉਹਨਾਂ ਨੂੰ ਰੋਕ ਲਿਆ ਜਾਂਦਾ ਸੀ। ਤੇ ਉਸ ਸਮੇਂ ਜਿਹੜੇ ਪਹਿਰੇਦਾਰ ਸੀ, ਐਸ ਦਰਵਾਜ਼ੇ ਤੇ ਖੜ੍ਹਦੇ ਸੀ ਤੇ ਪਰਲੇ ਦਰਵਾਜ਼ੇ ਤੇ। ਤੇ ਜਿਹੜਾ ਵਿਚਾਲੇ ਇਹ ਉਸ ਟਾਈਮ ਇੱਕ ਜਿਹੜਾ ਪਿੰਡ ਵਸਾਇਆ ਗਿਆ ਸੀ ਤੇ ਇੱਥੇ ਜਿਹੜੀਆਂ ਸਰਾਵਾਂ ਬਣੀਆਂ ਗਈਆਂ ਸੀ, ਉਹ ਸਰਾਵਾਂ ਦੇ ਵਿੱਚ ਮੁਸਾਫਰਾਂ ਨੂੰ ਠਹਿਰਨ ਦੇ ਲਈ ਕਮਰੇ ਬਣੇ ਹੋਏ ਸੀ ਤੇ ਉੱਥੇ ਉਹਨਾਂ ਨੂੰ ਰੋਕਿਆ ਜਾਂਦਾ ਸੀ। ਤੇ ਹੁਣ ਵੀ ਇਹ ਪਿੰਡ ਇੱਕ ਇਹ ਪੁਰਾਣੀ ਯਾਦ ਆਪਦੇ ਸੀਨੇ 'ਚ ਸਮੋਈ ਬੈਠਾ ਹੈ, ਸੰਭਾਲੀ ਬੈਠਾ ਹੈ। ਬਹੁਤ ਸੋਹਣਾ ਇਸ ਪਿੰਡ ਦਾ ਇਹ ਦਰਵਾਜ਼ੇ ਹੈ ਜਿਹੜੇ ਉਹ ਬਣੇ ਹੋਏ ਹੈ ਤੇ ਇੱਥੇ ਬਹੁਤ punjabi ਮੂਵੀਆਂ ਸ਼ੂਟ ਹੁੰਦੀਆਂ, ਲੋਕ ਦੇਖਣ ਆਉਂਦੇ ਹੈ। ਤੇ ਇਹੀ ਮੇਨ ਜਿਹੜਾ ਰਾਸਤਾ ਸੀ ਚੜ੍ਹਦੇ ਬੰਨਿਓ ਦਿੱਲੀ ਤੋਂ ਲੋਕ ਜਿਹੜੇ ਜਾਂਦੇ ਸੀ ਲਾਹੌਰ ਨੂੰ, ਤੇ ਸ਼ੇਰ ਸ਼ਾਹ ਸੂਰੀ ਮਾਰਗ ਇਸ ਰਾਸਤੇ ਦਾ ਨਾਂ ਸੀਗਾ। ਤੇ ਉਹੀ ਡਿਜ਼ਾਈਨ ਉਸ ਦਰਵਾਜ਼ੇ ਦਾ ਤੇ ਉਹੀ ਇਸ ਦਾ ਹੈ। ਤੇ ਮੈਂ ਦਿਖਾਉਣਾ ਤੁਹਾਨੂੰ ਉੱਪਰੋਂ, ਕਿਉਂਕਿ ਇਹ ਜਿਹੜੇ ਦਰਵਾਜ਼ੇ ਉਸ ਟਾਈਮ ਬਣਾਏ ਗਏ, ਦੋ ਦੋ ਤਿੰਨ ਤਿੰਨ ਮੰਜ਼ਲੇ ਇਹ ਦਰਵਾਜ਼ੇ ਬਣਾਏ ਗਏ ਸੀ। ਇੱਧਰ ਦੀ ਇਹਨਾਂ ਨੂੰ ਰਾਸਤਾ ਉੱਪਰ ਦੀ ਜਾਂਦਾ ਸੀ ਤੇ ਕੰਧਾਂ ਜਿਹੜੀਆਂ ਇਹਨਾਂ ਦੀਆਂ ਉਹ 2-2, 3-3 ਫੁੱਟ ਚੌੜੀਆਂ ਕੰਧਾਂ ਹੈ। ਇਹ ਦੇਖੋ ਦੋਸਤੋ, ਇਹ ਅੰਦਰ ਜਿਹੜੇ ਗਾਂਹ ਕਮਰੇ ਬਣਾਏ ਗਏ ਸੀ ਉਸ ਸਮੇਂ ਦੇ, ਦਿਖਾ ਰਿਹਾ ਤੁਹਾਨੂੰ ਮੈਂ। ਤੇ ਇਹ ਜਾਂਦੀਆਂ ਸੀ ਪੌੜੀਆਂ ਜਿਹੜੀਆਂ ਉੱਪਰਲੀ ਮੰਜ਼ਲ ਨੂੰ, ਤੇ ਦਿਖਾ ਰਿਹਾ ਤੁਹਾਨੂੰ ਮੈਂ ਅੰਦਰੋਂ ਉੱਪਰਲੀ ਮੰਜ਼ਲ। ਤੇ ਤੁਸੀਂ ਜਦੇ ਵੀ ਕਦੇ ਤਰਨ ਤਾਰਨ ਆਓ ਤਾਂ ਤੁਸੀਂ ਇਸ ਪਿੰਡ ਦੇ ਵਿੱਚ ਇਹ ਦਰਵਾਜ਼ੇ ਤੇ ਇਹ ਜਗ੍ਹਾ ਜ਼ਰੂਰ ਦੇਖ ਕੇ ਜਾਇਓ। ਤੇ ਦੋਸਤੋ, ਇਹ ਜਿਹੜੇ ਉਸ ਸਮੇਂ ਮਿਸਤਰੀਆਂ ਦੀ ਜਿਹੜੀ ਕਾਰਾਗਰੀ ਸੀਗੀ, ਦਰਵਾਜ਼ੇ ਰੱਖੇ ਜਾਂਦੇ ਸੀ ਇੰਨੇ ਇੰਨੇ ਵੱਡੇ, ਇਹ ਹਵਾ ਵਾਸਤੇ ਰੱਖੇ ਜਾਂਦੇ ਸੀ। ਤੇ ਹੁਣ ਮੈਂ ਇੱਥੇ ਉੱਪਰ ਦੂਜੀ ਮੰਜ਼ਲ ਤੇ ਖੜ੍ਹਾ ਤੇ ਇੰਨੀ ਠੰਡੀ ਹਵਾ ਆ ਰਹੀ ਹੈ ਤੇ ਬਹੁਤ ਵਧੀਆ ਮਹਿਸੂਸ ਹੁੰਦਾ ਇੱਥੇ ਉੱਪਰ ਖੜ੍ਹ ਕੇ, ਉੱਪਰ ਬੈਠ ਕੇ। ਉਸ ਸਮੇਂ ਇੱਥੇ ਜਿਹੜੇ ਰਾਜੇ, ਉਸ ਸਮੇਂ ਇੱਥੇ ਜਿਹੜੇ ਲਾਹੌਰ ਤੋਂ ਆਉਂਦੇ ਸੀ ਯਾਤਰੀ ਜਾਂ ਦਿੱਲੀ ਤੋਂ ਲਾਹੌਰ ਨੂੰ ਜਾਂਦੇ ਸੀ, ਤਾਂ ਸਰਾਏ ਇਮਾਨਤ ਖਾਂ ਦਾ ਇਹ ਬਣਾਇਆ ਹੋਇਆ ਜਿਹੜਾ ਦਰਵਾਜ਼ਾ ਘਰ, ਉਹਦਾ ਵਸਾਇਆ ਹੋਇਆ ਇਹ ਪਿੰਡ, ਤੇ ਇੱਥੇ ਉਹ ਰੁਕ ਕੇ ਜਾਂਦੇ ਸੀ। ਦੋਸਤੋ, ਅੱਗੇ ਜਿਹੜਾ ਤੀਜੇ ਮੰਜ਼ਿਲ ਨੂੰ ਆਪਾਂ ਜਾਣਾ ਹੈ ਤੇ ਉਹ ਰਾਸਤਾ ਹੈਗਾ ਇੱਥੋਂ ਦੀ, ਆਹ ਪੌੜੀਆਂ ਚੱਲੀਏ। ਦਿਖਾਉਣਾ ਮੈਂ ਤੁਹਾਨੂੰ ਉੱਪਰੋਂ ਵੀ ਇਹਨੂੰ। ਇਹ ਦੇਖ ਸਕਦੇ ਹੋ ਤੁਸੀਂ, ਇਹ ਉੱਪਰ ਖੁੱਲ੍ਹੀ ਛੱਤ ਸੀ ਤੇ ਉਸ ਸਮੇਂ ਜਿਹੜੇ ਉਹਨਾਂ ਦੇ ਪਹਿਰੇਦਾਰ ਬਹਿੰਦੇ ਸੀ, ਉਹਨਾਂ ਲਈ ਜਿਹੜੀਆਂ ਓਪੀਆਂ ਬਣਾਈਆਂ ਗਈਆਂ ਸੀ, ਉਹ ਵੀ ਤੁਹਾਨੂੰ ਦਿਖਾਉਣਾ। ਤੇ ਇਹ ਤਾਂ ਜਿਹੜੀ ਓਪੀ ਸੀ, ਇਹ ਤਾਂ ਢਹਿ ਗਈ ਤੇ ਆਹ ਪੌੜੀਆਂ ਤੁਸੀਂ ਦੇਖ ਸਕਦੇ ਹੋ। ਤੇ ਪਹਿਰੇਦਾਰਾਂ ਵਾਸਤੇ ਜਿਹੜੇ ਨਿਗਰਾਨੀ ਰੱਖਦੇ ਸੀ ਉਸ ਸਮੇਂ, ਤਾਂ ਇਹ ਉਹਨਾਂ ਲਈ ਦੇਖਣ ਲਈ ਜਿਹੜੇ ਉੱਪਰੋਂ ਜੰਗਲੇ ਜਾਂ ਕਹਿ ਲਓ ਤੁਸੀਂ ਵੀ ਰੱਖੇ ਗਏ ਸੀ ਨਿਗਰਾਨੀ ਵਾਸਤੇ। ਉਸ ਸਮੇਂ ਜਿਹੜਾ ਦੂਰ ਦੂਰ ਤੱਕ ਨਜ਼ਰ ਰੱਖੀ ਜਾਂਦੀ ਸੀ, ਤਾਂ ਉਹ ਇਹ ਓਪੀਆਂ ਦੇ ਵਿੱਚ ਬਹਿ ਕੇ ਇੱਥੇ ਰੱਖਦੇ ਸੀ। ਇਹ ਜਿਹੜੀਆਂ ਪੌੜੀਆਂ ਮੈਂ ਦਿਖਾ ਰਿਹਾ ਤੁਹਾਨੂੰ, ਦੇਖ ਰਹੇ ਹੋ ਤੁਸੀਂ, ਤਾਂ ਇਹ ਓਪੀ ਦੇ ਵਿੱਚ ਪਹਿਰੇਦਾਰ ਇੱਥੇ ਬੈਠ ਕੇ ਦੂਰ ਤੱਕ ਨਿਗਾਹ ਰੱਖਦੇ ਸੀ। ਤੇ ਹੁਣ ਤੁਹਾਨੂੰ ਮੈਂ ਪੂਰਾ ਉੱਤੋਂ ਝਾਤ ਮਰਾਉਣਾ ਇਸ ਪਿੰਡ ਦੀ। ਦੇਖ ਸਕਦੇ ਹੋ ਤੁਸੀਂ, ਸਾਹਮਣੇ ਜਿਹੜਾ ਦਰਵਾਜ਼ਾ ਨਜ਼ਰ ਆ ਰਿਹਾ, ਉਹ ਸਾਹਮਣੇ ਉੱਪਰ ਤੁਹਾਨੂੰ ਦਿਖ ਰਿਹਾ ਗੇਟ, ਉਹ ਹੈਗਾ ਜੀ ਲਾਹੌਰ ਵੱਲ ਦਾ, ਤੇ ਜਿੱਥੇ ਮੈਂ ਖੜ੍ਹਾ ਹਾਂ, ਇਹ ਹੈਗਾ ਜੀ ਦਿੱਲੀ ਤੋਂ, ਜਿਹੜਾ ਦਰਵਾਜ਼ਾ ਦਿੱਲੀ ਵੱਲ ਦਾ। ਇਹ ਉਹ ਪਿੰਡ ਹੈ ਜੀ, ਸਰਾਏ ਇਮਾਨਤ ਖਾਂ ਦਾ ਪਿੰਡ। ਤੇ ਇਹ ਪਿੰਡ ਦੇ ਦੋ ਦਰਵਾਜ਼ੇ, ਮੇਨ ਦਰਵਾਜ਼ੇ ਆ ਉਸ ਸਮੇਂ ਤੋਂ ਲੈ ਕੇ ਤੇ ਅੱਜ ਵੀ ਇਸ ਪਿੰਡ ਦੇ ਵਿੱਚ ਮੌਜੂਦ ਹੈ। ਇਹ ਵੀ ਉਸ ਸਮੇਂ ਦੀ ਬਿਲਡਿੰਗ ਹੈ, ਛੋਟੀਆਂ ਇੱਟਾਂ ਦੀ। ਜਿਹੜਾ ਇਹ ਕਿਲ੍ਹਾ ਸੀ ਉਹਨਾਂ ਦਾ, ਇਹ ਅੱਜ ਢਹਿ ਚੁੱਕਿਆ ਹੈ। ਦਿਖਾ ਰਿਹਾ ਤੁਹਾਨੂੰ ਮੈਂ। ਤੇ ਦੋਸਤੋ, ਮੈਂ ਤੁਹਾਨੂੰ ਜਿਹੜੀ ਇਹ ਪਿੰਡ ਦੀ ਜਿਹੜੀ ਇਹ ਮੇਨ ਦਰਵਾਜ਼ਿਆਂ ਤੋਂ ਗਲੀ ਹੈ ਬਣੀ ਹੋਈ, ਤਾਂ ਅੱਜ ਵੀ ਇਹ ਉਸ ਛੋਟੇ ਇੱਟ ਦੇ ਖੜਵੰਜੇ ਦੀ ਬਣੀ ਹੋਈ ਹੈ। ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਮੈਂ ਦਿਖਾ ਰਿਹਾ, ਕਿਉਂਕਿ ਬਹੁਤ ਪੁਰਾਣਾ ਇਤਿਹਾਸ ਹੈ ਜਿਹੜਾ ਉਹ ਇੱਥੇ ਸੰਭਾਲ ਕੇ ਰੱਖਿਆ ਗਿਆ। ਅੱਜ ਕੱਲ੍ਹ ਤਾਂ RCC ਜਾਂ ਇੰਟਰਲੌਕ ਦੀਆਂ ਜਿਹੜੀਆਂ ਸੜਕਾਂ ਹੈ, ਉਹ ਬਣਾਈ ਜਾਂਦੇ ਹੈ, ਪਰ ਇਸ ਪਿੰਡ ਦੇ ਲੋਕਾਂ ਨੇ ਇਹ ਸੜਕ ਨੂੰ ਨਿੱਕੀ ਇੱਟ ਦੀ ਨੂੰ ਅੱਜ ਵੀ ਸੰਭਾਲ ਕੇ ਰੱਖਿਆ ਹੈ। ਦੇਖ ਸਕਦੇ ਹੋ ਤੁਸੀਂ, ਸਾਰੀ ਰੋਡ ਜਿਹੜੀ ਇਹ ਦਰਵਾਜ਼ੇ ਤੋਂ ਦੂਜੇ ਦਰਵਾਜ਼ੇ ਤੱਕ ਇਹ ਪੂਰੇ ਪਿੰਡ ਦੀ ਰੋਡ ਨਿੱਕੀ ਇੱਟ ਦੀ ਬਣੀ ਹੋਈ ਹੈ। ਦੋਸਤੋ, ਜਿਹੜਾ ਇਹ ਦਰਵਾਜ਼ਾ ਹੈ, ਇਹ ਲਾਹੌਰ ਤੋਂ ਦਿੱਲੀ ਵੱਲ ਨੂੰ ਜਾਂਦਾ ਰਾਸਤਾ ਹੈ। ਦੋਸਤੋ, ਜਿਹੜਾ ਇਹਨੂੰ ਰੰਗ ਕੀਤਾ ਗਿਆ, ਇਹ ਰੰਗ ਵੀ ਉਸ ਸਮੇਂ ਦਾ ਹੈ। ਹੁਣ ਤਾਂ ਇਹ ਢਹਿੰਦਾ ਜਾ ਰਿਹਾ, ਪਰ ਇਹ ਰੰਗ ਉਸ ਸਮੇਂ ਦਾ ਤੇ ਇਹਦੀ ਚਮਕ ਦੇਖੋ, ਅੱਜ ਵੀ ਬਹੁਤ ਵਧੀਆ ਚਮਕ ਇਸ ਰੰਗ ਦੀ ਹੈ। ਤੋ ਜਿਹੜਾ ਇਹ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਖੇਤਾਂ ਦੇ ਵਿੱਚ, ਇਹਨੂੰ ਉਸ ਸਮੇਂ ਬੋਲਦੇ ਸੀ ਕੋਸ ਮਨਾਰ। ਤਾਂ ਇਹ ਉਸ ਸਮੇਂ ਦੇ ਜਿਹੜੇ ਡਾਕ ਜਿਹੜੀ ਆਉਂਦੀ ਸੀ ਲਾਹੌਰ ਤੋਂ ਦਿੱਲੀ ਨੂੰ ਜਾਂ ਦਿੱਲੀ ਤੋਂ ਲਾਹੌਰ ਨੂੰ, ਤਾਂ ਇੱਥੇ ਇੱਕ ਉਸ ਸਮੇਂ ਜਿਹੜਾ ਸੰਤਰੀ ਜਾਂ ਕਹਿ ਲਓ ਤੁਸੀਂ ਵੀ ਇੱਕ ਪਹਿਰੇਦਾਰ ਇੱਥੇ ਖੜ੍ਹਾ ਹੁੰਦਾ ਸੀ ਘੋੜੇ ਦੇ ਉੱਪਰ। ਤਾਂ ਇਦੂੰ ਜਿਹੜੀ ਪਿਛਲੀ ਜਿਹੜੀ ਕੋਸ ਮਨਾਰ ਸੀ, ਉੱਥੋਂ ਜਦੋਂ ਬਿਗਲ ਵਜਾਉਂਦੇ ਸੀ ਤਾਂ ਇੱਥੋਂ ਵਾਲਾ ਸੰਤਰੀ ਰੈਡੀ ਰਹਿੰਦਾ ਸੀ। ਤਾਂ ਇੱਥੇ ਜਦੋਂ ਉਹ ਪਿਛਲਾ ਸੰਤਰੀ ਡਾਕ ਲੈ ਕੇ ਘੋੜੇ ਤੇ ਆਉਂਦਾ ਸੀ ਤਾਂ ਇਹ ਦਬਾ ਦਬ ਇੱਥੋਂ ਫੜ ਕੇ ਡਾਕ ਤੇ ਅਗਲੇ ਕੋਸ ਮਨਾਰ ਵਾਲੇ ਨੂੰ, ਸੰਤਰੀ ਨੂੰ ਡਾਕ ਪਹੁੰਚਦੀ ਕਰ ਦਿੰਦਾ ਸੀ। ਤਾਂ ਇਹ ਅੱਜ ਵੀ ਜਿਹੜੇ ਕੋਸ ਮਨਾਰ ਹੈ, ਇਹ ਇਸ ਰੋਡ ਦੇ ਉੱਤੇ ਮੌਜੂਦ ਹੈ ਤੇ ਜਦੋਂ ਆਓ ਤੁਸੀਂ ਇਹ ਵੀ ਦੇਖਿਓ।